ਮਾਨਯੋਗ ਐਸਪੀ ਸਾਹਿਬ ਅਤੇ ਮਾਨਯੋਗ ਐਸਪੀ ਸਾਹਿਬ ਫਗਵਾੜਾ, ਡੀਐਸਪੀ ਸਾਹਿਬ ਸਬ ਡਿਵੀਜ਼ਨ ਫਗਵਾੜਾ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉਸ ਵਿੱਚ ਏਸੀ ਪ੍ਰਗਟ ਸਿੰਘ ਨੇ ਸਮੇਤ ਪੁਲਿਸ ਪਾਰਟੀ ਸੁਖਵਿੰਦਰ ਸਿੰਘ ਗੁੱਗੂ ਪੁੱਤਰ ਜੋਗਿੰਦਰਪਾਲ ਵਾਸੀ ਜਗਪਾਲਪੁਰ ਨੂੰ, ਜੋ ਨਸ਼ੇ ਪੀਣ ਦਾ ਆਦੀ ਹੈ, ਨਸ਼ਾ ਪੀਣ ਲੱਗਾ ਸੀ, ਪੀਂਦੇ ਨੂੰ ਕਾਬੂ ਕੀਤਾ ਤੇ ਮੁਕੱਦਮਾ ਉਹਦੇ ਖਿਲਾਫ ਦਰਜ ਕੀਤਾ ਗਿਆ, ਜਿਸ ਨੇ ਦੌਰਾਨੇ ਦੱਸਿਆ ਕਿ ਮੈਂ ਨਸ਼ਾ ਪੀਣ ਦਾ ਆਦੀ ਹਾਂ ਤੇ ਮੈਂ ਇਸ ਕੋਹ ਤੋਂ ਬਚਣਾ ਚਾਹੁੰਦਾ ਹਾਂ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਤੇ ਪੇਸ਼ ਕੀਤਾ, ਜਿਨ੍ਹਾਂ ਨੇ ਦੋਸ਼ੀ ਦੇ ਦਰਖਾਸਤ ਤੇ ਉਹਨੂੰ ਨਸ਼ਾ ਛੁਡਾਊ ਕੈਂਪ ਭੇਜਿਆ ਹੈਗਾ। ਇਸੇ ਤਹਿਤ ਸਾਡੇ ਥਾਣਾ ਰਾਵਲਪਿੰਡੀ ਦੇ ਛੇ ਵਿਅਕਤੀ ਜੋ ਨਸ਼ਾ ਪੀਣ ਦੇ ਆਦੀ ਸੀ, ਉਹਨਾਂ ਦੇ ਇਲਾਜ ਕਰਨ ਵਾਸਤੇ ਅਸੀਂ ਸੈਂਟਰ ਭੇਜਿਆ ਹੋਇਆ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹੋ ਕਹਿਣਾ ਚਾਹੁੰਦਾ ਕਿ ਜੋ ਲੋਕ ਨਸ਼ਾ ਕਰਦੇ ਨੇ, ਉਹਨਾਂ ਦਾ ਪੰਜਾਬ ਸਰਕਾਰ ਫ੍ਰੀ ਇਲਾਜ ਕਰਾਉਂਦੀ ਹੈ, ਤਾਂ ਕਿਰਪਾ ਕਰਕੇ ਮੇਰੇ ਨਾਲ ਸੰਪਰਕ ਕਰਨ ਜਾਂ ਮੈਨੂੰ ਮੈਸੇਜ ਭੇਜ ਦੇਣ, ਮੈਂ ਉਹਨਾਂ ਨੂੰ ਨਾਲ ਜਾ ਕੇ ਉਹਨਾਂ ਨੂੰ ਨਸ਼ਾ ਛੁਡਾਊ ਕੈਂਪ 'ਚ ਦਾਖਲ ਕਰਾ ਸਕਦਾ, ਤਾਂ ਜੋ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀਏ। ਤੁਹਾਡੀ ਸਹਾਇਤਾ ਮੈਂ ਚਾਹੁੰਦਾ। ਇਸ ਵਾਸਤੇ ਕੋਈ ਬੰਦਾ ਨਸ਼ਾ ਕਰਦਾ ਜਾਂ ਕੋਈ ਵੇਚਦਾ ਹੈ, ਉਹਦੀ ਇਤਲਾਹ ਸਾਨੂੰ ਜ਼ਰੂਰ ਦਿਓ। ਧੰਨਵਾਦ।